ਦੋਸਤੋ, ਤੁਸੀਂ ਇਹ ਹਾਲਾਤ ਦੇਖ ਰਹੇ ਹੈ, ਇਹ ਘੱਗਰ ਦੇ ਨੇ, ਜੋ ਕਿ ਖਨੌਰੀ ਤੋਂ ਲਹਿੰਦੇ ਵਾਲੇ ਪਾਸੇ ਨੂੰ ਆ ਰਿਹਾ ਹੈ। ਇੱਥੋਂ ਦੇ ਹਾਲਾਤ ਨੇ। ਅੱਜ ਇਹ 27 ਤਰੀਕ ਸਵੇਰ ਦੇ 7:30 ਵਜੇ ਨੇ, ਪਰੰਤੂ ਅਜੇ ਘਬਰਾਉਣ ਵਾਲੀ ਕਿਸੇ ਤਰ੍ਹਾਂ ਦੀ ਕੋਈ ਸਥਿਤੀ ਨਹੀਂ ਜਾਪਦੀ ਹੈ। ਜਿਵੇਂ ਲਗਾਤਾਰ ਬਾਰਿਸ਼ਾਂ ਪੈ ਰਹੀਆਂ ਨੇ, ਉਸ ਨੂੰ ਮੱਦੇ ਨਜ਼ਰ ਰੱਖਦੇ ਚਿੰਤਾ ਜ਼ਰੂਰ ਕਿਸਾਨਾਂ ਦੇ ਮਨਾਂ ਵਿੱਚ ਛਾਈ ਹੋਈ ਹੈ, ਪਰੰਤੂ ਅਜੇ ਘੱਗਰ ਹੈ। ਤੁਸੀਂ ਦੇਖ ਰਹੇ ਕਿ ਪਿਛਲੇ ਪਰਲੇ ਪਾਸੇ ਜਿਹੜੇ ਬੰਨ੍ਹ ਦਿਸ ਰਹੇ ਨੇ, ਬਹੁਤ ਨੀਚੇ 10 ਤੋਂ 12 ਫੁੱਟ ਅਜੇ ਨੀਚੇ ਜਾਪਦਾ ਹੈ। ਤਾਂ ਇਸ ਨੂੰ ਦੇਖਦੇ ਹੋਏ ਅਜੇ ਕਿਸੇ ਤਰ੍ਹਾਂ ਦੀ ਕੋਈ ਘਬਰਾਉਣ ਵਾਲੀ ਸਥਿਤੀ ਨਹੀਂ, ਪਰੰਤੂ ਚਿੰਤਾ ਜ਼ਰੂਰ ਬਣੀ ਹੋਈ ਹੈ। ਤੁਸੀਂ ਇੱਥੋਂ ਦੇ ਜਿਹੜੇ ਹਾਲਾਤ ਦੇਖ ਰਹੇ ਹੈਗੇ, ਇਹ ਸਵੇਰ ਦੇ ਸਮੇਂ ਦੇ ਵਕਤ ਨੇ 27 ਤਰੀਕ ਦੀਆਂ। ਪਿੰਡ ਅਣਦਾਣਾ ਤੋਂ ਮੈਂ ਲਾਈਵ ਤਸਵੀਰਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾ ਕਿ ਪਾਣੀ ਤੇਜ਼ੀ ਨਾਲ ਚੱਲ ਰਿਹਾ ਹੈਗਾ, ਪਰੰਤੂ ਅਜੇ ਤੱਕ ਕਿਸੇ ਤਰ੍ਹਾਂ ਦੀ ਕੋਈ ਘਬਰਾਉਣ ਵਾਲੀ ਸਥਿਤੀ ਨਹੀਂ ਹੈ, ਜਿਵੇਂ ਕਿ ਸੋਸ਼ਲ ਮੀਡੀਆ ਤੇ ਦੱਸਿਆ ਜਾ ਰਿਹਾ ਹੈ ਇਸ ਘੱਗਰ ਬਾਰੇ। ਪਰੰਤੂ ਸਾਵਧਾਨੀ ਬਹੁਤ ਜ਼ਰੂਰੀਆਂ ਨੇ। ਦੇਖਣ ਵਿੱਚ ਆ ਰਿਹਾ ਕਿ ਕੁਝ ਲੋਕਾਂ ਵੱਲੋਂ ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ, ਉਹਨਾਂ ਅਫਵਾਹਾਂ ਵੱਲ ਨਾ ਧਿਆਨ ਦਿੱਤਾ ਜਾਵੇ, ਪਰੰਤੂ ਸਾਵਧਾਨੀ ਬਹੁਤ ਜ਼ਰੂਰੀ ਹੈ। ਇਹ ਅੱਜ ਦੇ ਹਾਲਾਤ ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼, ਲਾਈਵ ਤਸਵੀਰਾਂ ਨੇ। ਇਹ ਘੱਗਰ ਦੀਆਂ ਤਸਵੀਰਾਂ ਨੇ ਜੋ ਤੁਸੀਂ ਸਾਹਮਣੇ ਦੇਖ ਰਹੇ ਹੈਗੇ। ਇਹ ਪੁਲ ਹੈ, ਪੁਲ ਦੀਆਂ ਲਾਈਵ ਤਸਵੀਰਾਂ ਨੇ ਜਿਹੜੀਆਂ ਅਣਦਾਣਾ ਦੀਆਂ ਨੇ। ਤੇ ਇੱਥੋਂ ਇਹ ਜਾਪਦਾ ਹੈ ਕਿ ਅਜੇ ਕਿਸੇ ਵੀ ਤਰ੍ਹਾਂ ਦੀ ਘਬਰਾਉਣ ਵਾਲੀ ਚਿੰਤਾ ਨਹੀਂ ਹੈ, ਪਰੰਤੂ ਸਾਵਧਾਨੀ ਅਜੇ ਵੀ ਬਰਕਰਾਰ ਹੈ। ਇਹ ਜਿੱਥੇ ਬਰਸਾਤੀ ਪਾਣੀ ਹੋਇਆ ਨੀਵੀਆਂ ਥਾਵਾਂ ਤੇ, ਇਹ ਬਰਸਾਤਾਂ ਦਾ ਪਾਣੀ ਇਕੱਠਾ ਹੋ ਕੇ ਜਿਹੜੀ ਝੋਨੇ ਦੀ ਫਸਲ ਹੈ ਉਹਨੂੰ ਨੁਕਸਾਨ ਜ਼ਰੂਰ ਪਹੁੰਚਾਇਆ ਜਾ ਰਿਹਾ ਹੈਗਾ। ਇਹ ਜਿਹੜੀਆਂ ਪਾਣੀ ਇਕੱਠਾ ਹੋ ਕੇ ਜਿੱਥੇ ਜਿੱਥੇ ਪਾਣੀ ਹੈ, ਇਹ ਇਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ। ਇਹ ਹੌਲੀ ਹੌਲੀ ਨਿਕਲਣ ਦੀ ਵੀ ਕੋਸ਼ਿਸ਼ ਜ਼ਰੂਰ ਕਰੂ, ਪਰੰਤੂ ਇੱਕ ਵਾਰੀ ਹਾਲਾਤ ਚਿੰਤਾਜਨਕ ਵਾਲੇ ਇੱਥੇ ਵੀ ਬਣੇ ਹੋਏ ਨੇ, ਤਾਂ ਨੁਕਸਾਨ ਤਾਂ ਜ਼ਰੂਰ ਹੈ ਝੋਨਿਆਂ ਦੀ।